ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ v cross ਗੱਡੀ ਵਿਕਾਊ ਆ, 2017 model, new condition, VIP number, area Bathinda, doctor ਸਾਹਿਬ ਦੀ ਗੱਡੀ ਹੈ। 13 ਲੱਖ ਰੁਪਏ ਡਿਮਾਂਡ ਰੱਖੀ ਗਈ ਹੈ। 17 ਮਾਡਲ ਹੈ ਜੀ, ਬਿਲਕੁਲ ਓਕੇ ਕੰਡੀਸ਼ਨ ਦੀ ਗੱਡੀ ਹੈ। 81461 41213, ਇਸ ਨੰਬਰ ਤੇ ਫੋਨ ਕਰਕੇ v cross ਗੱਡੀ ਹੈ ਜਿਹੜੀ 13 ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਪਲਾਟ ਵਿਕਾਊ ਹੈ ਜੀ 99 ਬਾਏ 47 ਦਾ, ਦੋ ਗਲੀਆਂ ਤੇ ਲੱਗਦਾ ਜੀ, ਲਾਲ ਲਖੀਰ ਦੇ ਅੰਦਰ ਹੈ, ਚੌਰਸ ਪਲਾਟ ਹੈ ਜੀ। ਏਰੀਆ ਪਿੰਡ ਝਾੜਕੇ, ਭੋਗਪੁਰ ਸਿਟੀ, ਪਿੰਨ ਕੋਡ 144201। ਰੇਟ ਹੈ ਜੀ 10 ਲੱਖ ਰੁਪਏ। 78149 75369 ਇਹ ਵੀਰ ਦਾ ਨੰਬਰ ਹੈ ਜੀ। ਇਸ ਨੰਬਰ ਤੇ ਫੋਨ ਕਰਕੇ ਪਲਾਟ ਤੁਸੀਂ ਖਰੀਦ ਸਕਦੇ ਹੋ। ਏਰੀਆ ਬਾਬਾ ਬਕਾਲਾ ਅੰਮ੍ਰਿਤਸਰ ਤੋਂ ਦੂਜੇ ਸੂਏ ਸੂਣ ਵਾਲੀ ਹਰਿਆਣੇ ਦੀ ਝੋਟੀ ਵਿਕਾਊ ਹੈ ਜੀ। ਪਹਿਲੇ ਸੂਏ 14 ਕਿਲੋ ਦੁੱਧ ਦਿੱਤਾ ਸੀਗਾ, ਪਹਿਲੇ ਸੂਏ 14 ਕਿਲੋ ਦੁੱਧ ਦਿੱਤਾ ਸੀਗਾ ਜੀ। ਇੱਕ ਦੋ ਦਿਨ ਰਹਿੰਦੇ ਨੇ ਹਾਲੇ ਸੂਣ ਚ। 1,45,000 ਰੁਪਏ ਰੇਟ ਰੱਖੇ ਗਏ ਜੀ। ਬਾਕੀ ਨੰਬਰ ਸਕਰੀਨ ਤੇ ਤੁਸੀਂ ਨੋਟ ਕਰ ਲਓ, 76967 99783, ਇਸ ਨੰਬਰ ਤੇ ਖਰੀਦ ਸਕਦੇ ਹੋ। 295 60 15 ਗੱਡੀ ਦੇ tyre ਵਿਕਾਊ ਨੇ ਸਮੇਤ ਅਲਾਈ ਵੀਲ, ਰੇਟ 23,000 ਰੁਪਇਆ ਜੀ। ਏਰੀਆ ਸਾਹਨੇਵਾਲ ਲੁਧਿਆਣਾ, ਏਰੀਆ ਜੀ ਸਾਹਨੇਵਾਲ ਲੁਧਿਆਣਾ। ਇੱਕੇ ਵੀਰ ਕੋਲੇ ਟੋਕਾ ਮਸ਼ੀਨ ਤੇ ਮੋਟਰਸਾਈਕਲ ਵਾਲੀ ਰੇਹੜੀ ਵੀ ਵਿਕਾਊ ਹੈ ਜੀ। 98768 14125, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ tractor ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ। ਜ਼ਮੀਨ ਪਲਾਟਾਂ ਵਾਲੇ ਵੀਰਾਂ ਨੂੰ ਬੇਨਤੀ ਹੈ, ਜਦੋਂ ਵੀ ਤੁਸੀਂ ਐਡ ਕਰਵਾਉਣੀ ਹੈ ਤਾਂ ਜੀ ਵੀਡੀਓ ਭੇਜਣਾ ਜ਼ਰੂਰੀ ਹੈ, ਤਾਂ ਕਿ ਪਤਾ ਲੱਗ ਸਕੇ ਕਿਸੇ ਰੋਡ ਤੇ ਜਾਂ ਕੀ ਪਾਣੀ ਦਾ ਸਾਧਨ ਹੈ, ਸਾਰੀ ਜਾਣਕਾਰੀ ਭੇਜਿਆ ਕਰੋ ਜੀ ਵੀਡੀਓ ਬਣਾ ਕੇ। ਦੋ HF ਨਸਲ ਦੀਆਂ ਬੈੜਾਂ ਵਿਕਾਊ ਨੇ, 20,000 ਰੁਪਏ ਮੰਗੇ ਜੀ ਦੋਨਾਂ ਦਾ। 73475 64491, ਇਸ ਨੰਬਰ ਤੇ ਫੋਨ ਕਰਕੇ ਦੋ HF ਨਸਲ ਦੀਆਂ ਬੈੜਾਂ 20,000 ਰੁਪਏ ਚ ਖਰੀਦ ਸਕਦੇ ਹੋ। ਗੋਨਿਆਣੇ ਏਰੀਆ ਦੇ ਵਿੱਚ ਨੇ, ਤੁਸੀਂ ਜਾ ਕੇ ਖਰੀਦ ਸਕਦੇ ਹੋ।
ਤਿੰਨ ਟਰਾਲੀਆਂ ਵਿਕਾਊ ਨੇ ਜੀ, 11 ਬਾਈ 6.6 ਦੀਆਂ ਟਰਾਲੀਆਂ ਨੇ। ਲਾਲ ਟਰਾਲੀ ਦਾ ਰੇਟ 1,75,000 ਹੈ ਜੀ, ਨੀਲੀ ਦਾ ਰੇਟ 1,70,000 ਹੈ, ਚਿੱਟੀ ਦਾ ਰੇਟ 1,80,000 ਹੈ। ਏਰੀਆ ਜੀ ਪਿੰਡ ਜੋਹਲਾ ਰਾਏਕੋਟ ਲੁਧਿਆਣਾ। ਕੰਡੀਸ਼ਨ ਤੁਸੀਂ ਸਾਰੀਆਂ ਦੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਵਧੀਆ ਬੈੱਡ ਵਗੈਰਾ ਲੱਗੇ ਹੋਏ ਨੇ, ਵਧੀਆ ਰੰਗ ਪੇਂਟ ਹੈ, ਤੁਸੀਂ ਦੇਖ ਸਕਦੇ ਹੋ ਜੀ। 99141 57013 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਤਿੰਨੇ ਟਰਾਲੀਆਂ ਨੇ ਜਿਹੜੀਆਂ ਖਰੀਦ ਸਕਦੇ ਹੋ। ਜੌਨ ਡੀਅਰ 5204 tractor ਵਿਕਾਊ ਆ, 2012 ਮਾਡਲ ਹੈ ਜੀ, ਪੰਜਾਬ ਨੰਬਰ ਹੈ, 65% ਟਾਇਰਾਂ ਦੀ ਕੰਡੀਸ਼ਨ, 375 ਰੇਟ ਰੱਖਿਆ ਗਿਆ। ਏਰੀਆ ਗਿੱਦੜਬਾਹਾ, 70870 67904 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਜੀ ਤਾਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵਾਹਿਗੁਰੂ ਲਿਖਣਾ ਨਾ ਭੁੱਲਿਓ। ਮਹਿੰਦਰਾ 275 DI tractor ਵਿਕਾਊ ਆ, ਨਵੇਂ tyre ਨੇ, 1,10,000 ਰੇਟ ਮੰਗਿਆ, ਪੰਜਾਬ ਨੰਬਰ ਹੈ, ਏਰੀਆ ਰਾਮਪੁਰਾ ਫੂਲ। ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ, ਇੰਜਨ ਗੇਅਰ ਦਾ ਓਕੇ, ਤੁਸੀਂ ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। 1.10 ਰੇਟ ਰੱਖੇ ਗਏ ਜੀ। ਰਾਮਪੁਰਾ ਫੂਲ ਏਰੀਆ ਦੇ ਵਿੱਚ tractor ਖੜਾ, ਤੁਸੀਂ ਦੇਖ ਸਕਦੇ ਹੋ। 62804 68624 ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਇਸ ਨੰਬਰ ਤੇ ਕਾਲ ਕਰਕੇ ਮਹਿੰਦਰਾ 275 DI tractor ਨੂੰ 1,10,000 ਚ ਖਰੀਦ ਸਕਦੇ ਹੋ। ਰੋਟਾਵੇਟਰ ਵਿਕਾਊ ਹੈ ਜੀ, 2017 ਮਾਡਲ, 70,000 ਰੁਪਏ ਰੇਟ ਮੰਗਿਆ, ਏਰੀਆ ਸਰਦੂਲਗੜ੍ਹ। 70,000 ਰੁਪਏ ਰੇਟ ਮੰਗਿਆ ਜੀ, 17 ਮਾਡਲ ਹੈ, ਸਰਦੂਲਗੜ੍ਹ ਏਰੀਆ, ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਲਓ, 99140 81392 ਇਸ ਨੰਬਰ ਤੇ ਫੋਨ ਕਰਕੇ ਰੋਟਾਵੇਟਰ 2017 ਮਾਡਲ 70,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਸਰਦੂਲਗੜ੍ਹ ਏਰੀਆ ਦੇ ਵਿੱਚ ਹੈ ਜੀ, ਜਾ ਕੇ ਚੈੱਕ ਕਰਕੇ ਮਾਲਕ ਵੀਰ ਨਾਲ ਡੀਲ ਕਰ ਸਕਦੇ ਹੋ। ਲੋ ਜੀ, ਇੱਕ ਹੋਰ ਤੁਹਾਡੇ ਲਈ ਬਹੁਤ ਵਧੀਆ ਜ਼ਮੀਨ ਦੀ ਵੀਡੀਓ ਲੈ ਕੇ ਆਏ ਆ, ਸੋ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਾਰੀ ਜਾਣਕਾਰੀ ਦਿੱਤੀ ਜਾਊਗੀ, ਵੀਡੀਓ ਦੇ ਨਾਲ ਬਣੇ ਰਹੋ। 5.25 ਕਿੱਲੇ ਜ਼ਮੀਨ ਵਿਕਾਊ ਹੈ ਜੀ, 15 HP ਦੀ ਸੋਲਰ ਮੋਟਰ ਵਿੱਚ, ਚੌਰਸ ਟੱਕ ਹੈ, ਡਬਲ ਰਾਸਤਾ ਹੈ ਜ਼ਮੀਨ ਨੂੰ, ਭਾਖੜਾ ਨਹਿਰ ਦੇ ਨਾਲ ਹੈ, ਚੋਆ ਹੈਗੇ ਜੀ 80-90 ਫੁੱਟ, ਪਾਤੜਾਂ ਤੋਂ 4 ਕਿਲੋਮੀਟਰ, ਸੂਤਰਾਣੇ ਅੱਡੇ ਦੇ ਨਾਲ। ਰੇਟ ਹੈ ਜੀ 14.5 ਲੱਖ ਰੁਪਏ ਕਿੱਲੇ ਦਾ। ਵਕਫ ਬੋਰਡ ਦੀ ਜ਼ਮੀਨ ਹੈ ਜੀ, 99 ਸਾਲਾ ਪਟਾ, ਗਰਦੌਰੀ ਨਾ ਕਰਾ ਕੇ ਦੇਣਗੇ, ਕੋਈ ਰੌਲੇ ਵਾਲਾ ਵਾਹਣ ਨਹੀਂ। ਆਸੇ-ਪਾਸੇ ਜ਼ਮੀਨ ਦਾ ਰੇਟ ਆ 70-80 ਲੱਖ ਕਿੱਲੇ ਦਾ। 9501807358 ਇਸ ਨੰਬਰ ਤੇ ਫੋਨ ਕਰਕੇ 5.25 ਕਿੱਲੇ ਜ਼ਮੀਨ 14.5 ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ ਜੀ। ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਵੀਡੀਓ ਸ਼ੇਅਰ ਕਰਨ ਵਾਲੇ ਵੀਰਾਂ ਦਾ, ਬਹੁਤ ਸੋਹਣੇ ਕਮੈਂਟ ਕਰਦੇ ਨੇ ਜਿਹੜੇ, ਉਹਨਾਂ ਵੀਰਾਂ ਦਾ ਤੇ ਜਿਹੜੇ ਚੈਨਲ ਨੂੰ ਸਪੋਰਟ ਕਰਦੇ ਆ ਰਹੇ ਨੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਜੀ ਤੁਸੀਂ ਅੱਗੇ ਤੋਂ ਵੀ ਇੱਦਾਂ ਸਪੋਰਟ ਕਰੋਗੇ। ਤੇ ਜੇਕਰ ਕੋਈ ਵੀ ਮੇਰਾ ਵੀਰ ਭੈਣ ਭਰਾ ਕਿਸੇ ਵੀ ਤਰ੍ਹਾਂ ਦੇ ਬਿਜ਼ਨਸ ਦੀ ਐਡ ਕਰਵਾਉਣਾ ਚਾਹੁੰਦਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰੋ 9877988446। ਕੋਈ ਵੀ ਤੁਹਾਡਾ ਛੋਟਾ ਮੋਟਾ ਕਾਰੋਬਾਰ ਹੈ, ਚਾਹੇ ਤੁਸੀਂ ਵੱਡੇ ਕਾਰੋਬਾਰ, ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਬਿਜ਼ਨਸ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰੋ ਦਿੱਤੇ ਨੰਬਰ ਤੇ 9877988446। ਇਹ ਸਾਡਾ WhatsApp number ਹੈ ਜੀ, ਤੁਸੀਂ ਇਸ ਨੰਬਰ ਤੇ ਸਾਨੂੰ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਅਸੀਂ ਤੁਹਾਡੀ ਇਹ ਟਰੈਕਟਰ ਮੇਲਾ ਚੈਨਲ YouTube ਤੇ, Facebook page ਖੇਤੀ ਖਬਰ ਤੇ, ਇੰਸਟਾ ਤੇ ਟਰੈਕਟਰ ਮੇਲਾ, ਇੱਥੇ ਐਡ ਤੁਹਾਡੀ ਲਾ ਦਿੱਤੀ ਜਾਊਗੀ ਜੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ। 4000 ਲਾਈਕ ਦਾ ਟਾਰਗੇਟ ਹੈ ਜੀ, ਉਮੀਦ ਕਰਦੇ ਹਾਂ ਸਾਰੇ ਹੀ ਵੀਰ ਭੈਣ ਭਰਾ ਇਸ ਨੂੰ ਪੂਰਾ ਜ਼ਰੂਰ ਕਰਨਗੇ। ਸੋ ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।